ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਆ ਪਿੰਡ ਘੜਕਾ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਪ੍ਰਦੀਪ ਘੜਕੇ ਵਾਲੇ ਵੀਰ ਦੇ ਕੋਲ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ ਵੀਰ ਨੂੰ, ਵਪਾਰ ਦਾ ਵੀਰ ਕੰਮ ਕਰਦਾ। ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਕਾਫੀ ਵੀਡੀਓ ਇਸ ਫਾਰਮ ਤੋਂ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਰਤੋਕੇ ਪਿੰਡ ਬਿਲਕੁਲ ਨਜ਼ਦੀਕ, ਚੋਹਲਾ ਸਾਹਿਬ, ਧੁੰਨ, ਕਰਮੂ ਵਾਲਾ, ਇਹ ਪਿੰਡ ਨੇੜੇ ਨੇੜੇ ਦੇ ਆ। ਹਰੀਕੇ ਪੱਤਣ ਤੋਂ ਸਿਰਫ 12-13 ਕਿਲੋਮੀਟਰ ਦੀ ਦੂਰੀ ਆ। ਇਧਰੋਂ ਸਰਹਾਲੀ ਵੀ ਤਕਰੀਬਨ ਕੋਈ 10 ਕੁ ਕਿਲੋਮੀਟਰ ਦੀ ਦੂਰੀ ਤੇ। ਸੋ ਕੋਈ ਵੀ ਫਾਰਮਰ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਦਾ, ਚਾਹੇ ਸੌਦਾ ਕਰਦਾ, ਤੇ ਹਰੀਕੇ ਪੱਤਣ ਤੋਂ ਸਿਰਫ 12-13 ਕਿਲੋਮੀਟਰ ਦੂਰੀ ਤੇ ਪਿੰਡ ਘੜਕਾ। ਅੱਜ ਤਰੀਕ ਤੁਸੀਂ ਨੋਟ ਕਰ ਲਓ 30 ਜਨਵਰੀ ਤੇ ਸਮਾਂ ਕੋਈ ਸ਼ਾਮ ਦੇ 5 ਵਜੇ ਦਾ, ਠੀਕ ਆ ਜੀ। ਦੋ ਵਹਿੜਾਂ ਭਰਾਵਾਂ ਨੂੰ ਵਿਖਾਉਣੀਆਂ ਆਪਾਂ ਸੂਈਆਂ, ਇੱਕ ਗੱਬਣ ਵੱਛੀ ਦਿਖਾਉਣੀ ਆ। ਵਹਿੜਾਂ ਵੈਸੇ 4 ਤੋਂ 5 ਕੁ ਨਗ ਸੀਗੇ, ਫਿਲਹਾਲ ਵਿੱਚੋਂ ਕੁਝ ਕੁ ਨਗ ਜਿਹੜੇ ਵੀਰ ਨੇ ਸੇਲ ਕੀਤੇ ਆ। ਤਿੰਨ ਕੁ ਵਹਿੜਾਂ ਜਾਂ ਤਿੰਨ ਚਾਰ ਕੁ ਵਹਿੜਾਂ ਜਿਹੜੀਆਂ ਇਸ ਵਕਤ ਮੌਜੂਦ ਆ, ਅਵੇਲੇਬਲ ਨੇ। ਦੋ ਵਹਿੜਾਂ ਸੂਈਆਂ ਤੇ ਦੋ ਹੀ ਗੱਬਣ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਪ੍ਰਦੀਪ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਬੜੇ ਵਧੀਆ ਪ੍ਰਦੀਪ ਸਿੰਘ, ਹੋਰ ਕਾਇਮ ਵੀਰੇ?
ਐ ਚੜ੍ਹਦੀ ਕਲਾ ਸੰਧੂ ਸਾਹਿਬ।
ਸ਼ੁਕਰ ਹੈ ਮਾਲਕ ਦਾ। ਲੈ ਵੀ ਪ੍ਰਦੀਪ, ਥੋੜਾ ਜਿਹਾ ਵਕਫਾ ਪੈ ਗਿਆ, ਬਾਕੀ ਮਾਲ ਜਿਵੇਂ ਤੁਸੀਂ ਦੱਸਿਆ ਵੀ ਇਸੇ ਤਰ੍ਹਾਂ ਆਉਂਦਾ ਰਿਹਾ ਤੇ ਵਿਕ ਜਾਂਦਾ ਰਿਹਾ।
ਹਾਂਜੀ ਹਾਂਜੀ ਸੰਧੂ ਸਾਹਿਬ, ਲੋਕਲ ਹੀ ਮਾਲ ਵੇਚ ਜਾਂਦਾ ਰਿਹਾ। ਕੱਲ ਹੀ ਵੱਛੀਆਂ ਦੋ ਤਿੰਨ ਕੱਲ ਵੇਗੀਆਂ, ਇੱਕ ਸਵੇਰੇ ਵੇਚੀ ਵੱਛੀ ਅੱਜ, ਇੱਕ ਉਹ ਆਪਾਂ ਹੁਣ ਵੇਚੀ ਵੱਛੀ ਤੁਹਾਡੇ ਆਉਣ ਤੋਂ ਥੋੜਾ ਚਿਰ ਪਹਿਲਾਂ।
ਆਹ ਹੂੰ ਆਹ
ਹਾਂਜੀ,
ਠੀਕ ਆ, ਠੀਕ ਆ, ਠੀਕ ਆ, ਠੀਕ ਆ ਭਰਾ। ਲੈ ਵੀ ਪ੍ਰਦੀਪ, ਅੱਜ ਵਹਿੜਾਂ ਦੋ ਆਪਣੇ ਕੋਲ ਜਿਹੜੀਆਂ ਤਾਜ਼ੀਆਂ ਸੂਈਆਂ ਨੇ।
ਦੋ ਸੰਧੂ ਸਾਹਿਬ ਸੂਈਆਂ ਤਾਜ਼ੀਆਂ, ਚੌ ਚੌ ਪੰਜਾਂ ਪੰਜਾਂ ਦਿਨਾਂ ਦੀਆਂ ਜੀ, ਦੋ ਹੀ ਵੱਛੀਆਂ ਹਾਜ਼ਰ ਜੀ ਆਪਣੇ ਕੋਲ।
ਹਾਂਜੀ, ਗੱਬਣ ਹਨਾ, ਠੀਕ ਹੈ।
ਹਾਂਜੀ,
ਤੇ ਸ਼ੁਰੂਆਤ ਆਪਾਂ ਕਰਦੇ ਹਾਂ, ਪਹਿਲਾਂ ਜਿਹੜੀਆਂ ਸੂਈਆਂ ਵੱਛੀਆਂ ਦਿਖਾ ਦਈਏ ਇੱਧਰੋਂ।
ਇਹ ਤੋਂ ਕਰ ਲਈਏ ਸੰਧੂ ਸਾਹਿਬ ਵੱਡੀ ਵੈੜ ਤੋਂ ਹੀ।
ਹਾਂਜੀ
ਇਹਦੇ ਮਗਰ ਬੱਚਾ ਸੰਧੂ ਸਾਹਿਬ, ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ, ਨਾੜੂ ਨਾਲ ਜੇ ਬੱਚੇ ਦੇ।
ਠੀਕ ਹੈ ਜੀ। ਆਹ ਬੱਛਾ ਮਗਰ, ਲਓ ਜੀ, ਇਹ ਮੇਲ ਕਾਫ ਆ, ਠੀਕ ਆ ਜੀ।
ਹਾਂਜੀ, ਮਗਰ ਬੱਚਾ ਜੀ।
ਬੱਛਾ ਮਗਰ ਆ, ਨਾੜੂਆ ਨਾਲ ਆ ਬੱਚੇ ਤੇ। ਅੱਜ ਚੌਥਾ ਪੰਜਵਾਂ ਚੌਥਾ ਦਿਨ ਆ। ਤੇ ਸੂਬਿਆਂ ਦੇ ਵਿੱਚ ਕਿਵੇਂ ਬੈਠ ਪ੍ਰਦੀਪ?
ਦੂਜਾ ਸੂਆ ਸੂਈ ਸੰਧੂ ਸਾਹਿਬ, ਪਿਓਰ ਦੂਜਾ ਸੂਆ।
ਦੂਜਾ ਸੂਬਾ। ਤੇ ਬੌਲਾ ਵੀਰੇ ਕਿੰਨਾ ਇਸ ਵਕਤ?
15 ਕਿਲੋ ਦੀ ਸੰਧੂ ਸਾਹਿਬ ਧਾਰ ਹੋਣਾ ਮਾਰੇ ਕੋਈ, ਵਿਖਾਵਾ 18 19 ਕਿਲੋ ਦਾ ਹੀ ਆ, 15 ਕਿਲੋ ਲੋਹੇ ਵਰਗਾ ਹੋਊਗਾ ਜੀ।
ਠੀਕ ਆ, ਠੀਕ ਆ ਭਰਾ।
ਹਾਂਜੀ,
ਲਓ ਵੀ ਇਧਰੋਂ ਇੱਕ ਵਾਰੀ ਤੁਹਾਨੂੰ ਫੇਸ ਫੂਸ ਕੁਆਲਿਟੀ ਦੀ ਚੈੱਕ ਕਰਾ ਦਿੰਦੇ ਆ। ਕ੍ਰੋਸ ਅੰਗ ਬਰੀਡ ਦੇ ਵਿੱਚ ਆ। ਸੋ 15 ਕਿਲੋ, ਠੀਕ ਆ ਜੀ। ਬੌਲੇ ਦੇ ਵਿੱਚ ਮੰਨ ਲਿਓ, ਕੋਈ ਕੱਚਾ ਦੁੱਧ ਮੰਨ ਲਿਓ, ਕਿਉਂਕਿ ਅੱਜ 4-5 ਕੁ ਦਿਨ ਦਾ ਸਾਰਾ ਸਮਾਂ ਹੋਇਆ ਇਹਨੂੰ ਸੂਈ ਨੂੰ।
ਚੋਣ ਇੱਕ ਨੰਬਰ ਸੰਧੂ ਸਾਹਿਬ, ਕੋਈ ਵੰਗਾ ਨਹੀਂ ਪਾਉਣਾ ਇਹਨੂੰ, ਭਾਵੇਂ ਇਦਾਂ ਹੀ ਬੈਠੇ ਰਹੋ ਥੱਲੇ ਦੇ।
ਹੂੰ ਹੂੰ ਹੂੰ
ਮੋਟੀ ਮੋਟੀ ਧਾਰ ਲੱਗੀਆਂ ਕੰਨਿਆਂ ਦੀ ਦੇ।
ਆਹ ਦੇਖੋ ਜੀ।
ਵੀਡੀਓ ਨੂੰ ਥੋੜਾ ਜਿਹਾ ਪੈ ਗਿਆ ਆਪਣਾ ਟਾਈਮ।
ਆ ਬਿਲਕੁਲ ਜੀ, ਬਿਲਕੁਲ। ਆ ਥੋੜਾ ਗੈਪ ਜਿਹਾ ਪੈ ਗਿਆ, ਬਾਕੀ ਤੁਸੀਂ ਦੱਸੀਗਾ ਜੇ ਮਾਲ ਲੋਕਲ ਹੀ ਵੇਚੀ ਬੂਚੀ ਆਏ ਆ।
ਮਾਲ ਸੰਧੂ ਸਾਹਿਬ ਲੋਕਲ ਹੀ ਵਿਕਦਾ ਗਿਆ ਜੀ।
ਠੀਕ ਹੈ ਭਰਾ।
ਹਾਂਜੀ,
ਬਾਕੀ ਪ੍ਰਦੀਪ, ਬਾਕੀ ਥਣ ਥੁਣ ਕੋਈ ਫੋੜ ਛਾਂਗ ਨਹੀਂ ਨਾ ਵਾਧੂ ਘਾਟੂ?
ਮੈਂ ਨਾ ਸੰਧੂ ਸਾਹਿਬ ਕੋਈ ਧਾਰ ਦਾ ਵੀ ਫਰਕ ਹੋਵੇ ਆਪਾਂ ਜ਼ਿੰਮੇਵਾਰ ਆ ਜੀ, ਭਾਵੇਂ ਇੱਥੇ ਹੀ ਛੱਡ ਕੇ ਬੱਚਾ ਚੋਲੋ ਇਹਨੂੰ, ਏਡੀ ਠੰਡੀ ਆ ਤੇ
ਹਾਂਜੀ ਠੀਕ ਆ। ਹੂੰ ਲੈ ਨਹੀਂ, ਵੜ ਚੰਗੀ ਆ। ਚਲੋ ਚਲੋ, ਸੀਲ ਸਲੱਗ ਪਸ਼ੂ ਦਾ ਬੜਾ ਵਾਧਾ ਹੈ ਜੀ, ਰੰਗ ਬਾਜ ਆ, ਬਾਕੀ ਫੈਸ਼ਨ ਫੂਸ਼ਨ ਵੈੜ ਦਾ ਚੰਗਾ, ਠੀਕ ਆ ਜੀ।
ਮਾਣਾ ਚੱਕਰ ਹੀ ਕੋਈ ਨਹੀਂ ਤੇ। ਹਾਂ
ਸੋ ਦੂਸਰਾ ਸੂਬਾ ਜਿਹੜੀ ਇਹ ਵੈੜ ਆਪਾਂ ਭਰਾਵਾਂ ਨੂੰ ਵਿਖਾ ਰਹੇ ਆ, ਦੂਸਰਾ ਸੂਬਾ ਸੂਈ ਆ।
ਵਜਨ ਵਜਨ ਤੁਹਾਡੇ ਸਾਹਮਣੇ ਆ, ਹਾਈਟ ਮੀਡੀਅਮ ਆ, ਬਾਕੀ ਪਲੀ ਪਲੀਤੀ ਪੂਰੀ ਆ ਕਰਮਾਂ ਵਾਲੀ, ਠੀਕ ਆ ਜੀ, ਕੋਈ ਲਿੱਸੀ ਫਿੱਕੀ ਨਹੀਂ ਗੀ। ਆ ਵੇਖੋ।
ਪੂਰੀ ਚੰਗੀ ਸੰਧੂ ਸਾਹਿਬ।
ਲੈ ਵੀ।
ਇਹ ਚੋਣ ਬਹੁਤੀ ਜ਼ਿਆਦੀ ਲੱਗੀ ਆ ਤੇ।
ਹੈਂ?
ਖਰੀ ਆ ਮੈਂ ਨਾ ਸੰਧੂ ਸਾਹਿਬ ਵੀ ਥੱਲੇ ਬੈਠਾ ਨੀਂਦ ਆਉਂਦੀ ਆ ਤੇ।
ਆ ਆਹ ਫੇਸ ਕੁਆਲਿਟੀ ਕਰੋ ਚੈੱਕ, ਠੀਕ ਆ ਜੀ।
ਜੀ ਕਰਦਾ ਚੋਈ ਜਾਈਏ।
ਵੇਖੋ ਮੇਰੇ ਭਰਾ, ਡਿਜ਼ਾਈਨ ਫੈਸ਼ਨ ਵੇਖੋ ਵੈੜ ਦਾ। ਠੀਕ ਹੈ ਪ੍ਰਦੀਪ। ਆਹ ਕਰੋ ਚੈੱਕ ਜੀ। ਲਓ ਜੀ, ਕੋਈ ਵੰਗਾ ਨਹੀਂ, ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ, ਠੀਕ ਆ।
ਮੈਂ ਨਾ ਕੋਈ ਲੋੜ ਨਹੀਂ ਸੰਧੂ ਸਾਹਿਬ ਤੇ।
ਐਦਾਂ ਬਹਿਣਾ ਤੇ ਚਵਾਈ ਕਰ ਲੈਣੀ ਆ।
ਹਾਂ।
ਤੇ 15 ਕਿਲੋ ਪ੍ਰਦੀਪ ਦਾ ਕੋਈ ਧਾਰ ਹੋਣਾ ਮਾਰੇ ਭਰਾ ਕੋਈ ਯਕੀਨ ਕਰਕੇ ਲੈ ਕੇ ਜਾ ਸਕਦਾ।
ਮੈਂ ਨਾ ਸੰਧੂ ਸਾਹਿਬ ਇਦਾਂ ਹੀ ਮੰਗਾ ਲਏ ਭੈਣ ਭਰਾ, ਅਗਲੇ ਘਰੇ ਲਾ ਕੇ ਤਸੱਲੀ ਕਰਾ ਕੇ ਚਵਾ ਕੇ ਫੇਰ ਰੁਪਈਏ ਲੈ ਕੇ ਆਵਾਂਗੇ ਆਪਾਂ।
ਆਹ ਠੀਕ ਆ। ਪ੍ਰਦੀਪ, ਇਹਦਾ ਮੁੱਲ ਲੈਣ ਦੇਣ ਕੀ ਰੱਖਿਆ?
ਮੁੱਲ ਸੰਧੂ ਸਾਹਿਬ ਕੋਈ ਅੱਜ ਆਪਣੀ ਵਾਹਵਾ ਚਿਰ ਪਿੱਛੋਂ ਵੀਡੀਓ ਪਾਉਣੀ, ਕੋਈ ਇਹਦਾ 60 ਨਹੀਂ, ਕੋਈ 65 ਨਹੀਂ, ਜੈਸ ਨੂੰ 55 ਦੀ ਦੇਣੀ, 100 ਕਿਲੋਮੀਟਰ ਪਹੁੰਚ ਹੀ ਕਰਨੀ ਆ।
ਆਹ 55 ਜੀ। ਠੀਕ ਆ। ਲਓ ਜੀ, 55,000 ਦੇ ਵਿੱਚ ਹੀ ਪਹੁੰਚ 100 ਕਿਲੋਮੀਟਰ ਤੱਕ। ਆਹ ਦੇਖੋ, ਠੀਕ ਆ। ਬਾਕੀ ਸਾਫ ਸੁਥਰੀ ਆ, ਲੇਵੇ ਭਾਂਡੇ ਦੀ ਕਰਮਾਂ ਵਾਲੀ। ਸੋ 55,000 ਦੀ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ, ਵੱਛਾ ਮਗਰ ਆ ਗਿਆ, ਠੀਕ ਆ। ਸੈਕਿੰਡ ਨੰਬਰ ਤੇ ਇੱਧਰ ਆਹ ਪ੍ਰਦੀਪ ਵੈੜ ਆਪਣੇ ਕੋਲ ਆ ਗਈ।
ਇਹ ਵੀ ਸੰਧੂ ਸਾਹਿਬ ਦੂਜਾ ਸੂਆ ਸੂਈ ਆ ਜੀ, ਇਹਦੇ ਮਗਰ ਵੱਛੀ ਆ।
ਠੀਕ ਹੈ ਵੀਰੇ। ਹਾਂ,
ਇਹ ਜੋ ਅੱਜ ਤੀਜਾ ਦਿਨ ਜੇ ਸੂਈ ਨੂੰ, ਇਹਦੇ ਥੱਲੇ ਵੀ 14-15 ਕਿਲੋ ਬੋਲਾ ਹਾਜ਼ਰ ਹੋਊਗਾ ਜੀ।
14-15 ਕਿਲੋ।
ਹਾਂਜੀ,
ਲਓ ਜੀ, 14-15 ਕਿਲੋ ਬੌਲਾ। ਆ ਕਰੋ ਚੈੱਕ, ਤੀਜਾ ਦਿਨ ਅੱਜ।
ਅੱਜ ਤੀਜਾ ਦਿਨ ਮਗਰ ਵੱਛੀ ਸੰਧੂ ਸਾਹਿਬ।
ਬਾਕੀ ਵੇਨ ਵੂਨ ਜਿਹੜੀ ਨਾੜ ਨੂੜ ਜਿਹੜੀ ਲੇਵੇ ਦੇ ਉੱਪਰ ਚੈੱਕ ਕਰੋ, ਠੀਕ ਆ। ਸੋ ਸਟਾਰਟਿੰਗ ਚੰਗੀ ਹੈ, 15 ਕਿਲੋ।
15 ਕਿਲੋ ਸੰਧੂ ਸਾਹਿਬ ਧਾਰ ਬਣਾ ਮਾਰੇ ਕੋਈ, 14 ਕਿਲੋ ਆਨਲਾਈਨ ਹੀ ਮੰਗਾ ਲੇ ਕੋਈ ਭੈਣ ਭਰਾ ਵੀ, ਆਪਦੇ ਘਰੇ ਲਾ ਕੇ ਤਸੱਲੀ ਕਰਕੇ ਫੇਰ ਆਪਾਂ ਨੂੰ ਰੁਪਈਏ ਦੇਵੇ।
ਠੀਕ ਆ ਵੀਰੇ।
ਜਿਹੜੀ ਗੱਲ ਉਹ ਆਪਾਂ ਪਹਿਲਾਂ ਦੱਸ ਦੇਣੀ, ਜਿਹੜੀ ਬਹਿਣੀ ਵਾਲਾ ਮਗਰਲਾ ਥਣ ਸੰਧੂ ਸਾਹਿਬ ਅੱਧਾ ਵਾ।
ਅੱਛਾ ਜੀ, ਮਗਰਲਾ ਹਨਾ।
ਹਾਂਜੀ, ਹਾਂ, ਤੇ ਦੁੱਧ 15 ਕਿਲੋ ਹੀ ਹੋਊ ਵੱਛੀ ਥੱਲੇ, ਅਜੇ ਪਰਸੋਂ ਸੂਈ, ਅਜੇ ਮੈਲੇ ਤੇ ਨਹੀਂ ਆਈ ਵੱਛੀ।
ਠੀਕ ਹੈ ਭਰਾ, ਠੀਕ ਆ ਜੀ।
ਦੁੱਧ 16-17 ਕਿਲੋ ਆਰਾਮ ਨਾਲ ਹੀ ਕਰ ਜੂ।
ਸੋ ਇੱਕ ਗੱਲ ਜਿਹੜੀ ਦੋਸਤੋ ਨੋਟ ਕਰਾ ਹੀ ਦਿੱਤੀ ਹੈ ਵੀਰ ਨੇ।
ਇਹਨੂੰ ਨਹੀਂ ਵੰਗਾ ਪਾਉਣ ਦੀ ਲੋੜ ਸੰਧੂ ਸਾਹਿਬ।
ਠੀਕ ਆ।
ਹਾਂ,
ਆਹ ਕਰੋ ਚੈੱਕ, ਹੈ ਸੀਲ ਸਲਾਗਾ ਕਰਮਾਂ ਵਾਲੀਆਂ ਜੀ।
ਮੈਂ ਨਾ ਪੂਰਾ ਪੱਥਰ ਵਰਗਾ ਲੇਵਾ, ਵੇਖੋ ਨਾੜਾ।
ਆਹ ਦੇਖੋ, ਠੀਕ ਆ ਜੀ। ਸੋ ਮਗਰਲਾ ਥਣ ਜਿਹੜਾ ਬਹਿਣੀ ਵਾਲਾ ਇਹ ਅੱਧਾ ਹੈ, ਠੀਕ ਆ।
ਹਾਂਜੀ
ਸੋ 15 ਕਿਲੋ ਧਾਰਾਂ ਨੇ, ਹਾਈਟ ਮੀਡੀਅਮ ਦੇ ਵਿੱਚ ਆ, ਥੋੜਾ ਜਿਹਾ ਸੂਸਵਾ ਦੇ ਵਿੱਚ ਆ ਪਸ਼ੂ, ਕਿਉਂਕਿ ਅੱਜ ਤੀਜਾ ਚੌਥਾ ਦਿਨ ਇਹਨੂੰ ਸੂਈ ਨੂੰ ਆ। ਮਗਰ ਵੱਛੀ, ਵੱਛੀ ਵੀ ਤੁਹਾਨੂੰ ਦਿਖਾ ਦਿਆਂਗੇ, ਨਾੜੂਆ ਨਾਲ ਹੀ ਆ ਬੱਚੇ ਦੇ।
ਸੰਧੂ ਸਾਹਿਬ ਭਾਅ ਇਹਦਾ ਅੱਜ ਕਰ ਦੇਣਾ ਮੁਫਤਾਂ ਵਾਲਾ ਹੀ।
ਓਕੇ,
ਹਾਂ
ਲੈ ਵੀ ਕਰੋ ਚੈੱਕ, ਠੀਕ ਆ ਜੀ। ਤਾਂ 100 ਕਿਲੋਮੀਟਰ ਤੱਕ ਦੋਸਤੋ ਪਹੁੰਚ ਆ। ਜਿਹੜੇ ਵੀ ਐਨੀਮਲ ਆਪਾਂ ਤੁਹਾਨੂੰ ਦਿਖਾ ਰਹੇ ਆ, ਜੋ ਰੇਟ ਆ, ਜੋ ਡਿਮਾਂਡ ਆ, ਠੀਕ ਆ ਜੀ, ਜਿੱਥੇ ਲੈਣ ਦੇਣਾ ਪਹੁੰਚ ਹੋਊਗੀ 100 ਕਿਲੋਮੀਟਰ ਤੱਕ।
ਬਸ ਵੇਖੋ ਠੰਡੀ ਇਹ ਵੀ ਕਰਮਾਂ ਵਾਲੀ, ਭਾਵੇਂ ਇੱਥੇ ਹੀ ਮੈਂ ਨਾ ਬਹਿ ਕੇ ਚੋਈ ਜਾ ਉਹਦੇ।
ਆਹ ਦੇਖੋ, ਵੇਖੋ ਸਫਾਈਆਂ।
ਕਹਿਣ ਨੂੰ ਸੰਧੂ ਸਾਹਿਬ ਭਾਵੇਂ ਇਦਾਂ ਵੀ ਲਾ ਆਈਏ, ਕੋਈ ਚੱਕਰ ਨਹੀਂ, ਗਾੜ ਨਾਲ ਗਾੜ ਚਵਾ ਕੇ, ਪਛਾੜ ਨਾਲ ਪਛਾੜ ਚਵਾ ਕੇ।
ਆ
ਲਾਵੀਂ ਬਾਵੀਂ ਆਉਂਦੀ ਪਾਸ, ਪਰ ਆਪਾਂ ਦੇਣੀ ਨਹੀਂ ਸੰਧੂ ਸਾਹਿਬ। ਕਿਉਂ ਜਿਹੜੀ ਗੱਲ ਹੈਗੀ ਉਹ ਪਹਿਲਾਂ ਦੱਸਣੀ ਭੈਣ ਭਰਾਵਾਂ ਨੂੰ।
ਠੀਕ ਹੈ ਭਰਾ। ਉਹਨੇ ਚੰਗੀ ਗੱਲ ਆ ਹਨਾ।
ਕਿਉਂ ਆਪਾਂ ਆਨਲਾਈਨ ਸੰਧੂ ਸਾਹਿਬ ਮਾਲ ਵੇਚਣਾ ਲੰਮਾ ਸਮਾਂ ਜੀ।
ਬਸ ਜੀ ਬਸ, ਗੱਲ ਤਾਂ ਹਾਂ ਹੈ।
ਹਾਂਜੀ।
ਆਹ ਮਾਰੋ ਨਿਗਾਹ, ਠੀਕ ਆ ਜੀ। ਹੁਣ ਦੋਸਤੋ ਸ਼ਾਮ ਦਾ ਟਾਈਮ 5 ਵਜੇ ਦਾ। ਪ੍ਰਦੀਪ, ਸੁਬਾਹ ਚਵਾਈ ਟਾਈਮ ਕਿੰਨੇ?
ਸੰਧੂ ਸਾਹਿਬ 5:30 6 ਵਜੇ ਕੀਤੀ, ਝੂਠ ਨਹੀਂ ਮਾਰਨਾ ਜੀ।
ਸੁਬਾਹ?
ਹਾਂਜੀ।
ਠੀਕ ਆ ਜੀ। ਸੋ ਟਾਈਮੋ ਟਾਈਮ ਇਤਨੇ ਬਣ ਜਾਂਦੀ ਹੈ ਨਾ।
ਮੈਂ ਨਾ ਪੂਰੀ ਫਸਦੀ ਸੰਧੂ ਸਾਹਿਬ ਤੇ 10 ਕਿਲੋ ਵਾਲੀ ਬਾਲਟੀ ਕੰਢਿਆ ਉਹਦੀ ਮਾਰ ਦਿੰਦੀ ਐ ਚੱਕ।
ਠੀਕ ਹੈ। ਆਪ ਇਹ ਸੂਈ ਸਵਾਈ ਆਪਣੇ ਕੋਲ ਸੀ ਘਰੇ?
ਆਪਣੇ ਸੂਈ ਸੰਧੂ ਸਾਹਿਬ, ਜੇਰ ਦੀ ਆਪਣੇ ਤੋਂ ਪ੍ਰੋਪਰ ਵੀਡੀਓ।
ਠੀਕ ਆ ਜੀ।
ਹਾਂਜੀ।
ਲਓ ਜੀ, ਸੂਈ ਸਵਾਈ ਇੱਥੇ ਹੀ ਆ, ਠੀਕ ਆ ਜੀ। ਜੇਰ ਦੀ ਪ੍ਰੋਪਰ ਵੀਡੀਓ ਮਿਲ ਜੂਗੀ। ਦੂਜਾ ਸੂਆ, ਬਾਕੀ ਜਰਸੀ ਦਾ HF ਦਾ ਕ੍ਰੋਸ ਆਂਗਾ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਤੇ 15 15 14 15 15 ਤੇ ਕਰਮ ਵਾਲੀ ਚੱਲਣ ਡਈ ਆ ਇਸ ਵਕਤ।
ਚਲੋ ਜ਼ਿਆਦਾ ਤਾਂ ਨਹੀਂ ਆਪਾਂ ਆਂਦੇ ਸੰਧੂ ਸਾਹਿਬ, ਦੁੱਧ 16 17 ਕਿਲੋ ਕਰ ਜੂ ਅਸੀਂ।
ਆ ਚਲੋ ਕੋਈ ਸੇਵਾ ਕਰੇ ਕਰ ਜੂਗੀ ਇਹਨਾਂ ਦੁੱਧ।
ਬਸ ਬਸ, ਠੰਡੀ ਬੜੀ ਬਾਕੀ ਸੰਧੂ ਸਾਹਿਬ ਇਹ ਵੀ ਚੋਣ
ਆ ਮਾਰੋ ਨਿਗਾਹ।
ਐ ਨਿੱਗਰ ਲੇਵਾ ਫੱਟੀ ਵਰਗਾ ਦੇ।
ਓਕੇ, ਇੱਧਰ ਬੱਚਾ ਇੱਕ ਵਾਰੀ ਵਿਖਾਈਏ ਆਪਾਂ ਭਰਾਵਾਂ ਨੂੰ।
ਵਿਖਾ ਦਿਓ ਬੱਚੀ ਸੰਧੂ ਸਾਹਿਬ, ਨਾੜੂ ਤੇ ਬੱਚਾ ਜੀ।
ਲਓ ਜੀ, ਇਹ ਨਾੜੂ ਤੇ ਬੱਚਾ ਜੀ, ਠੀਕ ਆ ਜੀ। ਵੱਛੀ ਮਗਰ ਆ ਇਹਦੇ। ਆਹ ਕਰੋ ਚੈੱਕ। ਸੋ ਨਾੜੂਆ ਨਾਲ ਹੈ, ਤੀਜਾ ਕੁ ਦਿਨ ਹੈ ਅੱਜ ਸਾਰਾ, ਬਾਕੀ ਤਿੰਨਾਂ ਕੁ ਦਿਨਾਂ ਦਾ ਬੱਚਾ। ਇਹਦਾ ਪ੍ਰਦੀਪ ਮੁੱਲ ਵੀਰੇ ਦੱਸ ਦੇ ਭਰਾਵਾਂ ਨੂੰ।
ਮੁੱਲ ਸੰਧੂ ਸਾਹਿਬ ਕੋਈ ਇਹਦਾ 55 ਨਹੀਂ, ਕੋਈ 50 ਨਹੀਂ, ਜੈਸ ਨੂੰ 45,000 ਦੀ ਦੇਣੀ, 100 ਕਿਲੋਮੀਟਰ ਪਹੁੰਚ ਹੀ ਕਰ ਦੇਣੀ ਆ।
ਹਾਂ, 45 ਚ 100 ਕਿਲੋਮੀਟਰ ਤੱਕ
ਹਾਂ, ਹੋਰ ਖੁੱਲੀਆਂ ਛੋਟਾ ਕਰ ਦਾਂਗੇ, ਜੈਸ ਨੂੰ ਹੀ 42,000 ਦੀ ਦੇ ਦਾਂਗੇ ਸੰਧੂ ਸਾਹਿਬ ਐਂਡੀ।
42 ਦੇ ਦੇ।
ਆਹ ਐਂਡੀ
ਲਓ ਵੀ 42,000 ਦੀ ਇਹ ਜਿਹੜੀ 100 ਕਿਲੋਮੀਟਰ ਪਹੁੰਚ
ਦੇਣੀ ਨਹੀਂ ਸੰਧੂ ਸਾਹਿਬ ਇੰਨੇ ਦੀ, ਭਾਵੇਂ ਤੇਲ ਵੀ ਹੁੰਦੀ ਤਾਂ ਵੀ ਨਹੀਂ ਦੇਣੀ ਕਿਸੇ ਨੇ।
ਆ।
ਫਿਰ ਵੀ ਅੱਧਾ ਥਾਣਾ 14 15 ਕਿਲੋ ਦੁੱਧ ਵਛੀ ਥੱਲੇ।
ਬਿਲਕੁਲ ਜੀ ਬਿਲਕੁਲ।
ਹਾਂ,
ਲਓ ਵੀ 42,000 ਦੇ ਵਿੱਚ ਪਹੁੰਚ ਹੋ ਜਾਊਗੀ। ਇੱਧਰ ਇੱਕ ਵੱਛੀ ਤੁਹਾਨੂੰ ਵਹਿੜ ਵਿਖਾ ਦਿੰਨੇ ਆ, ਇਹ ਵੀ ਕੋਈ ਜਰਸੀ ਦਾ ਕ੍ਰੋਸ ਅੰਗ ਮੰਨ ਲਿਓ, ਠੀਕ ਆ ਜੀ। ਤੇ ਰੰਗ ਰੁੰਗ ਮੇਰੇ ਭਰਾ ਤੁਹਾਡੇ ਸਾਹਮਣੇ ਬਰਾਊਨ ਤੇ ਬਿਲਕੁਲ light skin colour, white colour ਦੇ ਵਿੱਚ ਰੰਗ ਇਹਦਾ ਕੰਬੀਨੇਸ਼ਨ ਹੈ। ਤੇ ਪ੍ਰਦੀਪ ਇਹ ਗੱਭਣ ਆ ਗਈ ਵਹਿੜ।
ਮੈਂ ਨਾ ਸੁਥਰੀ ਆ ਸੰਧੂ ਸਾਹਿਬ, ਥਣਾ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਵੇ ਦੀ।
ਸੂਬਿਆਂ ਦੇ ਵਿੱਚ ਦੂਜਾ ਹੋਊਗੀ ਇਹ, ਦੂਜਾ ਸੂਆ।
ਦੂਜਾ ਸੂਆ ਸੰਧੂ ਸਾਹਿਬ ਪਿਓਰ। ਹਾਂਜੀ,
ਆਹ ਦੇਖੋ ਜੀ, ਲੈ ਜੂਗੀ ਦਿਨ ਹਜੇ ਹਨਾ,
ਲੈਂਦੀ ਸੰਧੂ ਸਾਹਿਬ 5-4 ਦਿਨ ਲੈ ਜਾਓ, ਬਾਕੀ ਗੱਡੀ ਚੜਿਆ ਹੋ ਸਕਦਾ ਪਹਿਲਾ ਸੂਬੇ ਦਿਹਾੜੀ ਡੰਗ।
5-4 ਦਿਨ। ਠੀਕ ਆ।
ਹਾਂਜੀ,
ਲਓ ਜੀ 5-4 ਦਿਨ ਮੰਨੋ, ਠੀਕ ਆ ਜੀ। 5-4 ਦਿਨਾਂ ਦੇ ਵਿੱਚ ਆਈ ਖਲੋਤੀ ਆ ਕਰਮਾਂ ਵਾਲੀ। ਬਾਕੀ ਝੋਲਾ ਝਾਲਾ ਮੇਰੇ ਭਰਾ ਵੇਖੋ ਥੱਲਿਓਂ, ਠੀਕ ਆ ਜੀ। ਸੋ ਦੁੱਧ ਚਵਾਈ ਵਾਲੇ ਚਾਰੇ ਥਾਣਾ, ਮਾੜੀਆਂ ਮੁੜ ਬੱਚੀਆਂ ਪੁੱਚੀਆਂ ਇੱਕ ਦੋ ਤੁਹਾਨੂੰ ਨਜ਼ਰ ਆਉਣਗੀਆਂ ਲੱਗੀਆਂ।
ਉਹ ਸੰਧੂ ਸਾਹਿਬ ਜਮਾਂਦਰੂ ਹੀ ਆ, ਬਾਕੀ ਚੱਲਦੀਆਂ ਨਹੀਂ ਆ।
ਹਾਂਜੀ ਹਾਂਜੀ। ਹਾਂ, ਲੋਲੀ ਪੋਲੀ ਆ ਜਿਹਨੂੰ ਆਂਦੇ ਹਨਾ।
ਮੈਂ ਨਾ ਪੂਰੀ ਰਾਜੀ ਜੰਮੀ ਪਲੀ ਸੰਧੂ ਸਾਹਿਬ, ਆਉਂਦੀ ਵੀ ਪੰਜਾਬ ਵਾਲੀ ਜਰਸੀਆਂ 'ਚ ਹੀ ਆ।
ਹਾਂ, ਪੁੱਠਾ ਪਾਠਾ ਮੇਰੇ ਭਰਾ ਵੇਖੋ। ਸੋ ਸਫਾਈਆਂ ਚੈੱਕ ਕਰੋ ਭਰਾ, ਠੀਕ ਆ ਜੀ। ਵੱਛੀ ਦਾ ਪ੍ਰੋਪਰ ਆਪਾਂ ਤੁਹਾਨੂੰ ਤਸੱਲੀ ਨਾਲ ਥਣ ਤੁਹਾਨੂੰ ਵਿਖਾਉਣੇ ਆ। ਪ੍ਰਦੀਪ ਐ ਨੂੰ ਮਾੜਾ ਜਿਹਾ ਘੁਮਾ ਕੇ ਡੱਕੀ ਇੱਕ ਵਾਰੀ ਇੱਥੇ। ਆਹ ਮਾਰੋ ਨਿਗਾਹ।
ਮੈਂ ਨਾ ਪੂਰੀ ਸੰਧੂ ਸਾਹਿਬ ਫੱਬਦੀ ਆ ਖਲੋਤੀ ਵੀ ਤੇ
ਹਾਂ ਠੀਕ ਹੈ, ਵੱਛੀ ਬੜੀ ਹੈਗੇ,
ਕੋਈ ਲੇਸ ਫੇਕ ਨਹੀਂ ਹੈਗੀ ਵੱਛੀ ਆ। ਮੈਂ ਨਾ ਬਹੁਤੀ ਜ਼ਿਆਦੀ ਸੁਥਰੀ ਸੰਧੂ ਸਾਹਿਬ।
ਚਾਂਦ ਕਾ ਟੁਕੜਾ ਹੀ ਹੈਗੇ।
ਦੁੱਧ ਸੰਧੂ ਸਾਹਿਬ 18-20 ਕਿਲੋ ਇਹਨੂੰ ਕਹਿੰਦਾ ਕਰਮਾਂ ਵਾਲੀ।
ਹਾਂ ਬਾਕੀ ਬਣ ਜਾਣਾ 5-4 ਦਿਨਾਂ ਚ ਪੂਰਾ ਇਹਨੇ।
ਮੈਂ ਨਾ ਪਟਾਕੇ ਹੀ ਪਾ ਦੂ ਸੰਧੂ ਸਾਹਿਬ ਥੱਲੇ ਉਹਦੇ।
ਪੜੋਲੀ ਬੰਨ ਲੂਗੇ।
ਆ ਥੱਬੇ ਵਲ ਕੇ ਫਿਰ ਸੂਏ ਥੋੜੀ।
ਆਹ ਵੇਖੋ। ਲਓ ਜੀ, ਠੀਕ ਆ। ਬਾਕੀ ਪਿੰਡੇ ਪੁੰਡੇ ਦੀ ਵੀ ਕਰਮਾਂ ਦੀ ਲਿਸ਼ਕ ਲੁਸ਼ਕ ਬੜੀ ਆ, ਠੀਕ ਆ ਜੀ। ਸੋ ਚਮਕ ਦਮਕ ਵਾਲੀ ਵੈੜ ਆ। ਇੱਥੋਂ ਮੇਰੇ ਭਰਾ ਮਾਰੋ ਨਿਗਾਹ, ਠੀਕ ਆ ਜੀ।
ਸੁਥਰੀ ਆ ਜਿੰਨੀ।
ਹਾਂ, ਆਹ ਵੇਖੋ, ਆਹ ਦੇਖੋ। ਓਕੇ ਪ੍ਰਦੀਪ ਵੀਰੇ, ਕੀ ਮੁੱਲ, ਕਿੰਨੇ ਦੀ ਲੈਣੇ ਦੇਣੇ?
ਮੁੱਲ ਸੰਧੂ ਸਾਹਿਬ ਇਹਦਾ ਕੋਈ 70 ਨਹੀਂ, ਕੋਈ 75 ਨਹੀਂ, 65,000 ਦੀ ਦੇ ਦਈਏ ਜੱਸ ਨੂੰ।
ਹਾਂ, 65 ਦੀ ਦੇ ਦੇ।
ਆ ਪੰਜ ਹੀ ਡਾ ਦਈਏ, 60,000 ਦੀ ਦੇ ਦਈਏ, ਪਹੁੰਚ ਹੀ ਕਰ ਦਈਏ ਉਹ 'ਚ 100 ਕਿਲੋਮੀਟਰ।
ਕੋਈ ਲੈਸ ਹੁੰਦੀ, ਲੈਸ ਲੂਸ ਕਰਕੇ ਦੇ ਦਈਏ। ਬੱਲੇ ਬੱਲੇ ਹੋ ਜੂ ਫਿਰ ਤੇ।
ਆ
ਕਰਦੇ 60,000 ਦੀ ਕਰਦੇ।
ਵੇਖ ਲਓ ਜੇ ਹੈਗੀ ਕਸਰ ਤੇ।
ਮੈਨੂੰ ਲੱਗਦੀ ਕਸਰ ਹੈਗੀ ਤੇ ਕੱਢ ਦਈਏ।
ਦੋ ਹੀ ਡਾ ਦਈਏ ਹੋਰ ਮੈਂ ਨਾ ਫੇਰ ਜ਼ਿਆਦਾ ਧੱਕਾ ਹੋ ਜਾਣਾ ਜੇ।
ਹਾਂ, 58 ਦੀ, 58 ਦੀ ਕਰਦੇ।
58 ਦੀ ਕਰ ਦਈਏ ਪਹੁੰਚ ਸੰਧੂ ਸਾਹਿਬ। ਆ
ਲਓ ਵੀ 58,000 ਦੀ ਹੈ, ਫਾਈਨਲ ਜਾਂਦੀ ਰਹੂਗੀ, ਠੀਕ ਆ ਜੀ। ਬਾਕੀ ਵੈੜ ਮੇਰੇ ਭਰਾ ਗੱਭਣ ਆਪਦੇ ਘਰੇ ਬਿਲਕੁਲ ਨਿਗਰਾਨੀ ਚ ਸਵਾ ਲਓਗੇ। ਵੱਛੀ ਚੰਗੀ ਆ, ਕਰਮਾਂ ਵਾਲੀ ਆ ਚਵਾਜੇ।
ਦੇਣੀ ਨਹੀਂ ਸੰਧੂ ਸਾਹਿਬ ਇੰਨੇ ਦੀ ਕਿਸੇ ਨੇ ਵੀ, ਆਪਾਂ ਨੂੰ ਵੀ ਪਤਾ ਹੈ ਵੱਛੀ ਸੂਈ ਸਵਾਈ 35,000 ਦੀ ਆ।
ਹਾਂ ਹਾਂ, ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ ਜੀ। ਸੋ ਥਣ ਥੁਣ ਵੇਖੋ ਮੇਰੇ ਭਰਾ, ਬਿਲਕੁਲ ਪਿੰਕ ਗੁਲਾਬੀ ਥਣ ਨੇ, ਬਹੁਤ ਖੂਬਸੂਰਤ, ਠੀਕ ਆ ਜੀ। ਅੱਗੇ ਨੈਕਸਟ ਵਿਖਾਉਣੇ ਆ ਬਾਜ ਦਾ ਬੱਚਾ।
ਤੋਹਫਾ ਹੀ ਸੰਧੂ ਸਾਹਿਬ ਦੇਣਾ ਅੱਜ ਭੈਣ ਭਰਾਵਾਂ ਨੂੰ ਤੇ।
ਆਹ ਵੇਖੋ, ਇਹਨੇ ਕਰਮਾਂ ਵਾਲੀ ਨੇ ਜਿਵੇਂ ਅੱਜ ਕੱਲ੍ਹ ਸੋਨਾ ਵਧਣ ਡਿਆ ਨੇ, ਉਵੇਂ ਵਧਣਾ ਹੁਣ।
ਹਾਂ ਉਵੇਂ ਵਧਣਾ ਸੰਧੂ ਸਾਹਿਬ ਇਹਨੇ ਐ ਮੈਂ ਨਾ ਪੂਰੇ ਉੱਥੇ ਜਾ ਕੇ ਸੂਣਾ ਜਿੱਥੇ ਫੁੱਲ ਤੇਜ਼ੀ ਹੋਣੀ ਆ।
ਅੱਛਾ, ਇਹ 24 ਕੈਰਟ ਹੀ ਹੈ ਫਿਰ,
ਆ 24 ਕੈਰਟ ਤੇ ਅੱਜ ਤੋਂ ਕੋਈ ਸਾਂਭੀ ਜਾਊਗਾ ਤੇ ਵੱਧ ਹੀ ਜਾਣੀ ਮਹੀਨੇ ਦੇ ਮਹੀਨੇ।
ਇਹ ਵਧੂਗੀ ਕਰਮਾਂ ਵਾਲੀ, ਠੀਕ ਆ।
ਆ
ਇਹ ਅੰਸਰ ਗੱਭਣ ਹੀ ਆ ਗਈ ਨਾ, ਪਹਿਲਾ ਸੂਆ ਸੂਗੀ ਨਾ।
ਇਹ ਸੰਧੂ ਸਾਹਿਬ ਅੰਸਰ ਗੱਬਣ, ਪਹਿਲਾ ਸੂਆ, 4 ਮਹੀਨੇ ਦੀ ਗੱਬਣ, ਚੈੱਕ ਪਾਸ ਆ ਜੀ।
ਹਾਂ, ਲਓ ਜੀ, ਇਹ ਕਰਮਾਂ ਵਾਲੀ ਨੇ ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ।
ਹਾਂਜੀ
4.5 ਦੀ ਕਿ ਪੰਜਾਂ ਦੀ?
ਸੰਧੂ ਸਾਹਿਬ ਇਸੇ 4-5 ਮਹੀਨਿਆਂ ਦੀ, 4.5 ਦੀ ਕੋਈ ਮੰਨ ਕੇ ਲੈ ਜੇ ਵੀਰ ਭਰਾ। ਫੇਰ ਠੰਡੀ ਵੇਖੋ ਉਹ ਬਸ
ਲੈ ਹੈ, ਆਹ ਵੇਖੋ ਜੀ। ਬਾਕੀ ਹੈ ਚਾਰੇ ਥਣਾਂ ਵੱਛੀ ਨੂੰ ਹਨਾ, ਥਣ ਵੀ ਪੂਰਾ ਮੁੱਠੀ ਮੁੱਠੀ ਬਣਾ ਰਹੀ ਆ।
ਦੇਖੋ ਥਣ, ਮੈਂ ਨਾ ਪੂਰੇ ਇਹਦੇ ਐ ਮੁੱਠੀ ਮੁੱਠੀ ਸੰਧੂ ਸਾਹਿਬ।
ਵੇਖੋ ਮੇਰੇ ਭਰਾ, ਠੀਕ ਆ ਜੀ। ਥੋੜ੍ਹੀਆਂ ਸਫਾਈਆਂ ਚੈੱਕ ਕਰ ਲਓ। ਸੋ ਵੱਛੀ ਪਹਿਲਾ ਸੂਆ ਸੂਣਾ, ਕੋਈ 4.5 ਮਹੀਨਿਆਂ ਦੀ ਗੱਭਣ ਵਿਖਾ ਰਹੇ ਆ ਭਰਾਵਾਂ ਨੂੰ। ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਕਿ ਨਾਰਮਲ ਆਪਾਂ ਜਰਸੀ ਵੈੜ ਵੇਖਦੇ ਆ, ਠੀਕ ਆ ਜੀ।
ਸੰਧੂ ਸਾਹਿਬ ਜਿੱਦਾਂ ਹਿਮਾਚਲ ਵਾਲੀ ਜਰਸੀ ਚ ਉਹ ਚੀਜ਼ ਆ।
ਤੇ ਓਡਾ ਕੀ ਕਰਦੀ।
ਆਹੋ ਓਡਾ ਕਰਦਾ।
ਹਾਂ
ਬਾਕੀ ਭਾ ਇੰਨੇ ਦੀ ਅੰਸਰ ਵੱਛੀ ਨਹੀਂ ਦੇਣੀ ਜਿੰਨੇ ਦੀ ਆਪਾਂ ਦੇ ਦੇਣੀ ਅੱਜ।
ਹਾਂ, ਆਹ ਦੇਖ, ਮਾਰ ਮਾਰ ਛਾਲਾਂ ਕਰਮਾਂ ਵਾਲੀਏ।
ਅੱਛਾ ਕਰਮਾਂ ਵਾਲੀਏ। ਆ
ਹੈਂ, ਤੂੰ ਤਾਂ ਜਿਹੜੀ ਤੇਰੀ ਉਮਰ ਆ, ਤੂੰ ਤਾਂ ਦਰਿਆ ਟੱਪ ਜੇ।
ਆ
ਹਾਂ, ਲੈ ਵੀ ਵੱਛੀ ਕਾਹਦੀ ਖੜਾਉਣਾ ਹੀ ਹੈਗੇ।
ਮੈਂ ਨਾ ਸੰਧੂ ਸਾਹਿਬ ਪੂਰੀ ਤੇ ਵੇਖੋ ਫਿਰ ਠੰਡੀ
ਹੈਂ, ਲਓ ਵੀ ਵੇਖੋ ਮੇਰੇ ਭਰਾ, ਠੀਕ ਆ ਜੀ।
ਪਹਿਲਣ ਵੱਛੀ ਨਾਲੇ
ਹਾਂ, ਆਹ ਵੇਖੋ,
ਝੋਲਾ ਝਾਲਾ ਵਿਖਾਓ ਇੱਕ ਵਾਰੀ ਵੀਰਾਂ ਨੂੰ।
ਆਹ ਦੇਖੋ।
ਬਲੈਕ ਥਣ ਮੈਂ ਨਾ ਇਹਨਾਂ ਦੇ।
ਹਾਂ, ਲਓ ਵੀ ਮੇਰੇ ਭਰਾਵੋ, ਠੀਕ ਆ ਜੀ। ਸੋ ਵੱਛੀ ਕਰੋ ਚੈੱਕ, ਗੱਬਣ ਵੱਛੀ ਆ ਮੇਰਾ ਭਰਾ, ਠੀਕ ਆ ਜੀ। ਅੱਜ ਬਿਲਕੁਲ ਸੂਤਰ ਜਾਇਜ਼ ਜੇ ਮੁੱਲ ਦੇ ਉੱਤੇ ਮਿਲ ਜਾਣੀ ਆ, ਰੇਟ ਦੇ ਉੱਤੇ।
ਵਿਸਾਖ ਜੇਠ ਦੀ ਸੂਪੂ ਕਰਮਾਂ ਵਾਲੀ।
ਹਾਂ ਹਾਂ।
ਤੇ ਇਹਦਾ ਪ੍ਰਦੀਪ ਵੱਛੀ ਦਾ ਕੀ ਮੁੱਲ ਹੈ?
ਮੁੱਲ ਸੰਧੂ ਸਾਹਿਬ ਇਹਦਾ ਕੋਈ 25 30 ਨਹੀਂ, ਜੈਸ ਨੂੰ 20,000 ਦੀ ਦੇ ਦਈਏ।
ਹਾਂ। 20 ਦੀ?
ਆ।
20 ਦੀ ਜਾਣਦੇ ਹੁਣ ਦੀ ਲੈਸ ਕਰਦੇ ਜੇ ਕੋਈ ਵਿੱਚ ਹੈਗਾ ਮਾਨਤਾਨ ਦੀ ਗੁੰਜਾਇਸ਼।
ਜੈਸ ਨੂੰ 18,000 ਦੀ ਦੇ ਦਈਏ, ਪਹੁੰਚ ਕਰ ਦਈਏ 100 ਕਿਲੋਮੀਟਰ।
18 ਦੀ ਕਰਦੇ।
ਆ।
ਲਓ ਵੀ ਮੇਰੇ ਭਰਾ, ਕਰੋਗੇ ਮੌਜਾਂ, ਠੀਕ ਆ ਜੀ। 4.5 ਮਹੀਨਿਆਂ ਦੀ ਗੱਭਣ ਵੱਛੀ ਆ, ਪਹਿਲਾ ਸੂਆ ਸੂੰਦੀ ਅੱਗੇ। ਤਕਰੀਬਨ ਚਲੋ ਸਾਰੇ ਵੀਰਾਂ ਨੂੰ ਪਤਾ ਵੀ 4.5 ਜਾਂ 4.5 5 ਕੁ ਮਹੀਨੇ ਅੱਗੇ ਸਮਾਂ ਬਾਕੀ ਆ। ਸੇਵਾ ਸੂਵਾ ਕਰ ਲਓ, ਠੀਕ ਆ ਜੀ, ਸਾਂਭ ਲਓ ਕਰਮ ਵਾਲੀ ਨੂੰ।
ਪੂਰੀ ਜੰਮੀ ਪਲੀ ਹੈ, ਥੋੜੀ ਲਿੱਸੀ ਹੈ ਸੰਧੂ ਸਾਹਿਬ, ਬੂਥੀ ਕਿੱਡੀ ਸੋਹਣੀ।
ਹਾਂ, ਕਰੋ ਚੈੱਕ, ਠੀਕ ਆ। ਸੋ ਸਿਰਫ 18,000 ਦੀ।
ਪਹੁੰਚ ਕਰ ਦਾਂਗੇ ਸੰਧੂ ਸਾਹਿਬ 100 ਕਿਲੋਮੀਟਰ।
ਵੈਰੀ ਗੁੱਡ, ਠੀਕ ਹੈ ਭਰਾ। ਲਓ ਵੀ ਇੱਧਰ ਐਨੀਮਲ ਜਿਹੜੇ ਦੋਸਤੋ ਤੁਹਾਨੂੰ ਦਿਖਾਏ ਆਪਾਂ ਅੱਜ, ਚਾਰ ਹੀ ਐਨੀਮਲ ਨੇ, ਦੋ ਜਿਹੜੇ ਗੱਭਣ ਤੇ ਦੋ ਸੂਏ ਸਵਾਏ। ਬਾਕੀ ਮੇਰੇ ਭਰਾ ਬਿਲਕੁਲ ਛੋਟੇ ਛੋਟੇ ਰੇਟ ਆ, ਜਾਇਜ਼ ਪੜਤਾ ਤੇ ਬਿਲਕੁਲ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਨੰਬਰਾਂ ਤੇ ਕਾਲ ਕਰਕੇ ਕਰ ਲਿਓ ਗੱਲਬਾਤ। ਇੱਕ ਪ੍ਰਦੀਪ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ 8289016207 ਜੀ, ਦੂਜਾ ਨੰਬਰ 8283070125 ਜੀ।
ਠੀਕ ਹੈ ਭਰਾ।
ਹਾਂਜੀ।
ਸੋ ਸਾਰੇ ਭਰਾਵਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਪੂਰੀ ਵੀਡੀਓ ਵੇਖੀ ਆ। ਸੋ ਮਾਲ ਜਿਹੜਾ ਦੋਸਤੋ ਆਉਂਦਾ ਰਹਿੰਦਾ, ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਆ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।